ਚਾਹ ਬਣਾ ਕੇ ਪਿਲਾ ਕੇ ਗੁਰਦੁਆਰੇ ਨਾਲ ਦੀ ਪੂਰੀ ਕੜਕਵੀਂ ਪੂਰੀ। ਆਹ ਭਰਾ ਮੋਟਰ ਤੇ ਲੈ ਕੇ ਆਇਆ ਕਰੋ। ਐਵੇਂ ਮਤਲਬ ਅੱਗ ਬੁਝਾਉਣੀ ਬਹੁਤ ਔਖਾ ਖੇਤਾਂ ਦੇ ਵਿੱਚ। ਆਹ ਜੁਗਾੜ ਠੀਕ ਲੱਗਿਆ ਮੈਨੂੰ। ਭਰਾਵੋ, ਆਹ ਜੁਗਾੜ ਲੈ ਕੇ ਆਓ, ਬਾਜ਼ਾਰ 'ਚ ਮਿਲ ਜਾਂਦਾ। ਮਰਜ਼ੀ ਜੇ ਮਰਜ਼ੀ ਝੋਲੇ ਪਾ ਕੇ, ਮੋਢੇ ਪਾ ਕੇ ਖੇਤ ਲੈ ਕੇ ਜਾ ਸਕਦੇ, ਜਿੱਥੇ ਤੁਹਾਡਾ ਜੀ ਕਰਦਾ ਹੈ। ਇਹਦੀ ਮਰਜ਼ੀ ਵੱਟ ਤੇ ਬੈਠ ਕੇ ਬਣਾ ਲਓ, ਕੋਈ ਮੁਰਗਾ ਸੁਰਗਾ ਬਣਾ ਲਓ, ਕੋਈ ਦਾਲ ਬਣਾ ਲਓ, ਕੋਈ ਚਾਹ ਬਣਾ ਲਓ, ਚਾਹੇ ਦੁੱਧ ਕੱਢ ਲਓ, ਚਾਹੇ ਦਾਰੂ ਕੱਢ ਲਓ। ਪੂਰਾ ਘੈਂਟ ਜੁਗਾੜ ਆ। ਹੁਣ ਆਪਾਂ ਇਹ 'ਚ ਗਰਮ ਹੋ ਜਾਂਦੇ, ਫਿਰ ਆਪਾਂ ਚਾਹ ਮਿੱਠਾ ਪਾਵਾਂਗੇ। ਰੋਕ ਲਾ। ਹੁਣ ਥੋੜੀ ਚਾਹ ਪਾਵਾਂਗੇ ਇਹਦੇ ਵਿੱਚ।
ਵੀਡੀਓ ਬਣ ਗਈ।
ਚਾਹ ਠੋਕ ਕੇ ਉਸਤਾਦ,
ਵੀਡੀਓ ਬਣ ਗਈ।
ਪੱਤੀ ਠੋਕ ਕੇ, ਮਿੱਠਾ ਰੋਕ ਕੇ ਹੈ। ਲੱਗੀ ਭਰਾ ਹੁਣ ਉਬਲਣ ਪੂਰੀ, ਇਹ ਪੂਰੀ ਕਾੜ ਕੇ ਚਾਹ ਬਣਾਵਾਂਗੇ ਆਪਾਂ। ਰੋਕ ਲਾ ਮਾੜਾ ਜਿਹਾ ਹੁਣ।
ਚਲੋ।
ਲਓ ਜੀ ਮਿੱਤਰੋ, ਆਪਣੀ ਚਾਹ ਕਮਲੀ ਹੋ ਗਈ, ਹੁਣ ਆਪਾਂ ਇਹ ਦੁੱਧ ਪਾਵਾਂਗੇ।
ਗਾਣਾ ਲਾ ਲਈ ਜਿੰਨਾ ਟਾਈਮ ਚੁੱਲ੍ਹੇ ਤੇ।
ਤੁਹਾਨੂੰ ਚਾਹ ਪਿਆਵਾਂਗੇ ਪੂਰੀ ਖੋਏ ਵਰਗੀ,
ਨਾਲੇ ਕਹਿੰਦਾ ਕਮਲੀ ਹੋ ਗਈ।
ਪੂਰੀ ਠੰਡੀ ਠਾਰ ਪਿਆਵਾਂਗੇ ਤੁਹਾਨੂੰ।
ਆ ਲੀਟਰ ਚ ਹੋਰ ਪਾ ਲਾ ਦੁੱਧ, ਇਹਦੇ ਨਾਲ ਬਣਨੀ ਨਹੀਂ ਗੱਲ।
ਗੱਲ ਤਾਂ ਬਣ ਗਈ ਵੈਸੇ,
ਆਪਨੇ ਲੀਟਰ ਚ ਪਾ ਯਾਰ।
ਬਣ ਰਹੀ ਹੈ ਭਰਾਵੋ। ਦੁੱਧ ਪਾਉਣ ਕਰਕੇ ਕਿਰਾਂ ਠੰਡੀ ਹੋ ਗਈ। ਹੁਣ ਦੁਬਾਰੇ ਦੋ ਉਬਾਲੀਆਂ ਇਹਦੇ ਹੋਰ ਮਰਵਾਵਾਂਗੇ ਆਪਾਂ। ਫਿਰ ਵਧੀਆ ਬਣਾਈ ਨਾ
ਚਲ।
ਇਹ ਟੋਪੇ ਟੋਪੇ
ਹਾਂ।
ਪਰ ਰਹਿੰਦੇ ਬਸ ਬਣ ਗਈ। ਲਓ ਜੀ ਮਿੱਤਰੋ, ਮਾਰ ਗਈ ਉਬਾਲਾ, ਬਣ ਗਈ ਚਾਹ ਆਪਣੀ।
ਓਏ ਆ ਜਿਹੜੇ ਉਹਦੇ 2 ਘੰਟਾ।
ਕਰ ਦੇ ਬੰਦ।